ਬਣਾਉਣੀ ਹੈ। ਇਮਾਰਤ ਕਿਹੜੀ ਬਣੀ? ਬਾਉਲੀ ਸਾਹਿਬ ਬਣਾਇਆ ਗੁਰੂ ਸਾਹਿਬ ਨੇ, ਦਰਬਾਰ ਸਾਹਿਬ ਦੀ ਇਮਾਰਤ ਬਣਾਈ।
ਜਿਹੜਾ ਸੀ ਉਹ ਵੀ ਬੋਲੋ ਨੰਗਾ ਹੋ ਗਿਆ ਕਿ ਨਹੀਂ? ਜਿਹੜਾ ਕੋਈ ਚਾਰ ਪਾਠ ਕਰ ਲੈਂਦਾ, ਹਾਂ, ਪਹਿਲਾਂ ਪਹਿਲਾਂ ਬੂਟੇ ਬਣ ਜਾਂਦੇ ਕੀਤੇ ਚਾਰ ਜਪਜੀ ਸਾਹਿਬ ਹੋ ਗਏ।
ਬਾਬਾ ਜੀ, ਕਬਾੜੀ ਦੇ ਦਿਓ।
ਮੈਂ ਇੰਨੇ ਪਾਠ ਕੀਤੇ, ਮੈਂ ਇੰਨਾ ਕੰਮ ਕੀਤਾ, ਮੈਂ ਤਾਂ ਕਦੇ ਨਿਊਜ਼ ਦਿੱਤੀ ਕਿਸੇ ਨੇ? ਅੱਜ ਨਿਊਜ਼ ਵੇਖਦੇ ਕਈ ਪਖੰਡੀ, ਮੈਂ ਇੰਨੇ ਸਾਲ ਕੰਮ ਕੀਤਾ ਸੀ, ਨਿਊਜ਼ ਹੀ ਡੈਡੀ ਦਾ ਪਿਆਰ। ਸਾਧੂ ਦੀ ਗੱਲ ਤੇ ਬਾਣੀ ਚ ਲਿਖੀ ਆ, ਕਹਿੰਦੇ ਹੋਣ ਨਜ਼ਦੀਕ ਖੁਦਾਏ ਦੇ ਉਹ ਦੱਸ।
ਵਾਹਿਗੁਰੂ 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 ਵਾਹਿਗੁਰੂ।
ਚੱਕਣ ਵਾਲੇ, ਇਹ ਦੁਖੀਆਂ ਦੇ ਦਰਦ ਵੰਡਾਉਣ ਵਾਲੇ, ਸੋ ਜੋ ਸਾਡੇ ਵਿੱਚ ਨਹੀਂ ਰਹੇ, ਬੜਾ ਵੱਡਾ ਘਾਟਾ ਉਹਨਾਂ ਦੇ ਜਾਣ ਦੇ ਨਾਲ ਪਿਆ ਹੈ। ਸਾਰੀ ਸੰਗਤ ਨੂੰ ਘਾਟਾ ਪਿਆ, ਇਸ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਅੱਜ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆਏ ਆ ਨਤਮਸਤਕ, ਬਾਬਾ ਇਸ ਸੰਬੰਧ ਕੀ ਕਹਿਣਾ ਤੁਸੀਂ ਛੇਵੇਂ ਪਾਤਸ਼ਾਹ ਬਾਬਾ ਜੀ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਅ, ਗੁਰਦੁਆਰਾ ਟਾਹਲੀ ਸਾਹਿਬ ਵਿਖੇ ਹਰ ਸਾਲ ਪੰਜ ਜੁਲਾਈ ਨੂੰ ਉਹਨਾਂ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ। ਸੰਤ ਬਾਬਾ ਲੀਡਰ ਸਿੰਘ ਜੀ, ਸੰਤ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਬਹੁਤ ਵੱਡੀ ਘਾਲਣ ਘਾਲੀ ਹੈ। ਇਸ ਇਲਾਕੇ ਦੇ ਵਿਕਾਸ ਵਾਸਤੇ, ਇਲਾਕੇ ਦੇ ਨੂੰ ਹਰਿਆ ਭਰਿਆ ਕਰਨ ਵਾਸਤੇ, ਪਿੰਡਾਂ ਦੀਆਂ ਜਿੰਨੀਆਂ ਵੀ ਸਮੱਸਿਆ ਸੀ ਉਹਨਾਂ ਨੂੰ ਸੁਲਝਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅੱਜ ਸਮੂਹ ਗੁਰਸੰਗਤਾਂ ਵੱਲੋਂ ਉਹਨਾਂ ਦੀ ਪਵਿੱਤਰ ਯਾਦ ਮਨਾਈ ਗਈ। ਇੱਥੇ ਵੱਖ-ਵੱਖ ਢਾਡੀ ਜਥੇ, ਰਾਗੀ ਜਥੇ, ਕਵੀਸ਼ਰੀ ਜਥੇ, ਉਹਨਾਂ ਦੇ ਨਾਲ ਨਾਲ ਕੀਰਤਨ ਤੇ ਜਿਹੜਾ ਹੈ ਰਾਜਸੀ ਲੀਡਰ, ਧਾਰਮਿਕ ਮਹਾਂਪੁਰਸ਼ ਪਹੁੰਚੇ ਆ। ਉੱਥੇ ਨਾਲ ਨਾਲ ਪਲਾਂਟੇਸ਼ਨ ਵੰਡ ਕੇ ਹਰਿਆਲੀ ਦਾ ਸੁਨੇਹਾ ਕਿ ਹੁਣ ਜੁਲਾਈ ਦਾ ਮਹੀਨਾ, ਬਾਰਿਸ਼ਾਂ ਪੈ ਰਹੀਆਂ, ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਤਾਂ ਕਿ ਸਾਡਾ ਆਲਾ ਦੁਆਲਾ ਹਰਿਆ ਭਰਿਆ ਹੋ ਸਕੇ। ਸੋ ਸਾਰੀਆਂ ਗੁਰਸੰਗਤਾਂ ਨੂੰ ਬੇਨਤੀ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਦੇ ਗੱਫੇ ਲੈਣ ਵਾਸਤੇ ਆਈਆਂ ਗੁਰਸੰਗਤਾਂ ਦੀਆਂ ਸਤਿਗੁਰ ਝੋਲੀਆਂ ਭਰਨ ਤੇ ਅਸੀਂ ਸਾਰੇ ਵਾਤਾਵਰਣ ਨੂੰ ਬਾਬੇ ਨਾਨਕ ਦੇ ਉਪਦੇਸ਼, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸੁਨੇਹੇ ਨੂੰ ਜੀਵਨ ਵਿੱਚ ਵੀ ਅਪਣਾਈਏ ਤੇ ਘਰ ਘਰ ਪਹੁੰਚਾਈਏ, ਤਾਂ ਕਿ ਸਾਡਾ ਜਿਹੜਾ ਹੈ ਅੱਜ ਗਲੋਬਲ ਵਾਰਮਿੰਗ ਦੀ ਸਭ ਤੋਂ ਵੱਡੀ ਸਮੱਸਿਆ ਦਾ ਹੱਲ ਬਾਬੇ ਨਾਨਕ ਦੀ ਬਾਣੀ ਆ। ਅੱਜ ਜਿਸ ਵੇਲੇ ਗਲੋਬਲ ਵਾਰਮਿੰਗ ਨੇ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਪੈਰ ਪਸਾਰ ਲਿਆ ਤੇ ਬਾਬੇ ਨਾਨਕ ਦੇ ਬਚਨਾਂ ਤੋਂ ਬਿਨਾਂ, ਬਾਬੇ ਨਾਨਕ ਦੀ ਬਾਣੀ ਤੋਂ ਬਿਨਾਂ ਹੋਰ ਕੋਈ ਰਾਹ ਦਸੇਰਾ ਨਹੀਂ ਹੋ ਸਕਦਾ। ਉਹ ਉਹਨਾਂ ਦੇ ਬਚਨਾਂ ਤੇ ਚੱਲ ਕੇ ਜਿਹੜਾ ਦੁਨੀਆ ਭਰ ਦੇ ਵਿੱਚ ਵੱਧ ਰਿਹਾ ਪ੍ਰਦੂਸ਼ਿਤ ਹੋ ਰਿਹਾ ਵਾਤਾਵਰਨ, ਵੱਧ ਰਹੇ ਤਾਪਮਾਨ ਨੂੰ ਘਟਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਬੂਟੇ ਲਾਈਏ ਤਾਂ ਕਿ ਸਾਡਾ ਭਵਿੱਖ ਵੀ ਜਿਹੜਾ ਸੁਰੱਖਿਅਤ ਹੋਵੇ।
ਬਾਬਾ ਜੀ, ਇੱਕ ਨਾ ਇੱਥੇ ਨਾ ਕਾਲਾ ਸਿੰਘੀਆਂ ਤੋਂ ਜਲੰਧਰ ਡਰੇਨ ਦਾ ਬੜਾ ਬੜੀ ਦੇਰ ਦਾ ਮੈਟਰ ਚੱਲ ਰਿਹਾ ਬਾਬਾ ਜੀ, ਇਸ ਸੰਬੰਧੀ ਕੀ ਕਹਿਣਾ?
ਹਾਂ, ਉਹਦੇ ਵਾਸਤੇ ਜਿਹੜਾ ਹੈਗਾ ਤੁਸੀਂ ਜਲੰਧਰ 'ਚ ਦੇਖੋਗੇ ਸਾਰੇ ਵਿੱਚ ਉਹ ਡਰੇਨ ਜਿਹੜੀ ਹੈਗੀ ਹੈ ਪੱਕੀ ਹੋ ਰਹੀ ਹੈ, ਜਿਹੜੇ ਗੈਰ ਕਾਨੂੰਨੀ ਪਾਣੀ ਸੀ ਉਹ ਬੰਦ ਹੋ ਰਿਹਾ। ਦੋ ਹਜ਼ਾਰ ਅੱਠ ਦੇ ਵਿੱਚ ਵੀ ਇੱਥੇ ਬੰਨ ਲਾਇਆ ਸੀ, ਗਿਆਰਾਂ ਦੇ ਵਿੱਚ ਬੰਨ ਲੱਗਾ ਸੀ, ਇਲਾਕੇ ਭਰ ਦੀਆਂ ਗੁਰਸੰਗਤਾਂ ਤੇ ਰਾਜਸਥਾਨ ਤੋਂ ਲੋਕ ਆਏ ਸੀ, ਉਹ ਜਿਹੜਾ ਹੈ ਉਹਦਾ ਅਸਰ ਹੋਇਆ। ਹੁਣ ਇੱਕ ਪੰਜਾਹ ਐਮ ਐਲ ਡੀ, ਇੱਕ ਪੰਦਰਾਂ ਐਮ ਐਲ ਡੀ, ਦੋ ਟਰੀਟਮੈਂਟ ਪਲਾਂਟ ਲੱਗ ਗਏ ਆ। ਪੰਜ M L D treatment plant leather complex ਵਿੱਚ ਪਹਿਲਾਂ ਚੱਲ ਰਿਹਾ ਤੇ ਹੋਰ ਜਿਹੜਾ ਹੈਗਾ ਇੱਕ ਅਠਾਈ ਕਰੋੜ ਦੀ ਜਿਹੜੀ ਲਾਗਤ ਦੇ ਨਾਲ ਇੱਕ ਟਰੀਟਮੈਂਟ ਪਲਾਂਟ ਹੋਰ ਲੱਗ ਰਿਹਾ ਤੇ ਜਿਹੜਾ ਟਰੀਟ ਹੋਇਆ ਪਾਣੀ ਹੈ ਉਹਨੂੰ ਖੇਤਾਂ ਤੱਕ ਲਿਜਾਣ ਵਾਸਤੇ ਦਸ ਕਰੋੜ ਰੁਪਈਆ ਸੋਇਲ ਕੰਜ਼ਰਵੇਸ਼ਨ ਜਿਹੜਾ ਹੈ ਉਹ ਲਾ ਰਹੀ ਆ, ਜਿਹਦੇ ਵਾਸਤੇ ਪੈਪ ਪੈ ਗਿਆ। ਆਉਣ ਵਾਲੇ ਸਮਿਆਂ ਦੇ ਵਿੱਚ ਇਹ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੂਗਾ ਤੇ ਜਿਹੜਾ ਹੈ ਕਾਲਾ ਸਿੰਘਾ ਡਰੇਨ ਦੇ ਵਿੱਚ ਇਹਦੇ ਵਿੱਚ ਸਾਫ਼ ਪਾਣੀ ਛੱਡਿਆ ਜਾਊਗਾ, ਜਿਹਦੇ ਨਾਲ ਇਲਾਕੇ ਨੂੰ ਰਾਹਤ ਮਿਲੂਗੀ। ਬਹੁਤ ਵੱਡੀ ਚਿਰਾਂ ਦੀ ਇਹ ਵੱਡੀ ਇਲਾਕੇ ਦੀ ਮੰਗ ਆ ਤੇ ਬਹੁਤ ਬੁਰੀ ਤਰ੍ਹਾਂ ਇਲਾਕਾ ਪ੍ਰਭਾਵਿਤ ਆ। ਹੁਣ ਆਸ ਹੋਈ ਹੈ ਕਿ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਆਉਣ ਵਾਲੇ ਸਮੇਂ 'ਚ ਇਹ ਕਾਲਾ ਸਿੰਘਾ ਡਰੇਨ।